ਹੋਰ ਵੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡੇ ਆਪਣੇ ਚੈਨਲ 'ਚ YouTube ਤੇ ਜਿਹੜਾ। ਤੇ ਅੱਜ ਆਪਾਂ ਆਏ ਆ ਇੱਥੇ, ਭੂਆ ਦੇ ਮੁੰਡੇ ਦਾ ਵਿਆਹ ਆ ਤੇ ਅੱਜ ਭੋਗ ਆ ਇੱਥੇ, ਤੁਹਾਨੂੰ ਦਿਖਾਵਾਂਗੇ, ਪੂਰੀ ਰੌਣਕ ਮੇਲਾ ਚੱਲੂਗਾ।
ਵਿਆਹ ਦਾ ਭੋਗ।
ਇੱਧਰ ਆਪਣੀ ਜੀਪ ਵੀ ਖੜੀ ਹੋਈ ਆ, ਆ ਮੋਹਰੇ ਲਾਈ ਹੋ ਆ ਸੈੱਟ ਬੈਟ ਕਰਕੇ। ਤੇ ਬਾਕੀ ਤੁਹਾਨੂੰ ਮਿਲਾਉਂਦੇ ਆ ਜਿੱਦਾਂ ਗਾਂਹ ਤੋਂ ਗਾਂਹ ਸਾਰਾ ਵਾ, ਸਾਰਿਆਂ ਨਾਲ ਮਿਲਾਵਾਂਗੇ, ਠੀਕ ਆ। ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆ। ਆਹ ਦੇਖ ਲਓ, ਚੈੱਕ ਕਰੋ, ਇੱਧਰ ਝੋਟਾ ਖੜਾ ਆ। ਤੇ ਬਾਕੀ ਤੁਸੀਂ ਦੇਖ ਸਕਦੇ ਆ ਇੱਦਾਂ ਸਾਰਾ ਪ੍ਰੋਗਰਾਮ ਐਨ ਓਕੇ ਕੀਤਾ ਹੋਇਆ ਆ। ਤੇ ਆਹ ਆਪਣੇ ਤਾਂ ਤੁਸੀਂ ਜਾਣਦੇ ਹੀ ਆਪਣਾ ਵਿੱਕੀ ਭਰਾ ਧਾਲੀਵਾਲ ਵਾਲਾ। ਤੇ ਆ ਹੈਪੀ ਆਉਂਦਾ ਆ, ਹੈਪੀ ਹੈਪੀ ਲੇਡਾ ਇਹਨੂੰ ਕਹਿੰਦੇ ਆ, ਉਹ ਆ ਇਹ। ਤੇ ਬਾਕੀ ਪ੍ਰੋਗਰਾਮ ਦੇਖੋ ਮੁੰਡਿਓ, ਐਨ ਪੂਰਾ ਓਕੇ ਕੀਤਾ। ਤੇ ਉਹ ਮਹਾਰਾਜ ਦਾ ਵੀਡੀਓ ਉੱਧਰ ਪਈ ਆ ਤੇ ਪੂਰਾ ਓਕੇ ਪ੍ਰੋਗਰਾਮ ਆ। ਤੇ ਇੱਦਾਂ ਤੁਸੀਂ ਦੇਖ ਸਕਦੇ ਆ। ਆਹ ਆ ਭਾਜੀ ਆਪਣਾ ਜਿਹਦਾ ਵਿਆਹ ਆ, ਭੂਆ ਦਾ ਮੁੰਡਾ ਆ ਤੀਰਥ ਦੇ।
ਉਹ ਬੂਟ ਇੱਥੋਂ ਚੱਕ ਚੱਕ ਕੇ ਲਿਫਾਫੇ ਭਰੀ ਜਾਂਦੇ ਆ, ਤੁਸੀਂ ਦੇਖ ਸਕਦੇ ਆ। ਦੋ ਜਣੇ ਕਹਿੰਦੇ ਲਿਫਾਫੇ ਭਰ ਲਏ ਆ ਇਹਨਾਂ ਨੇ, ਮੇਰਾ ਮਿੱਤਰ।
ਉਹ ਤੂੰ ਪਾ ਲਾ ਉਹ ਲੈ ਮੈਂ
ਉਹ ਉਹ ਪਾ ਲੈਂਦੇ ਆ।
ਇਹ ਮਿੰਨੀ ਕੈਮਰੇ ਵਾਲੇ ਆ, ਇਹ ਮਿੰਨੀ ਕੈਮਰੇ ਵਾਲੇ।
ਰਹਿਤ ਮਨ ਸਭ ਪਾਵੇ ਹਰ ਹਰ ਜਸ ਕਹਿਤ। ਜੇ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ, ਮਨ ਸਰਣੀ ਪਰ ਠਾਕੁਰ ਪ੍ਰਭ ਤਾਕੇ। ਜੇ ਪ੍ਰਸਾਦ ਤੁਮ ਕੋ ਨਾ ਬਹੁਤੇ, ਮਨ ਸਾਸਤਾ ਸਿਮਰੋ ਪ੍ਰਭ ਊਚੇ। ਜੇ ਪ੍ਰਸਾਦ ਪਾਈ ਦੁਰਲਭ ਦੇਹ, ਨਾਨਕ ਤਾ ਕੀ ਭਗਤ ਕਰੇ।
ਮਿੱਤਰੋ ਕਹਿੰਦੇ ਇਹਨਾਂ ਨੇ ਹੜੰਬਾ ਚੱਲਣ ਲੱਗਾ, ਕਹਿੰਦੇ ਹੜੰਬਾ ਸ਼ੁਰੂ ਹੋਣ ਲੱਗਾ, ਹੜੰਬਾ।
ਹੜੰਬ ਹੜੰਬਾ ਜੀ।
ਚੱਕੋ ਮਿੱਤਰੋ, ਜੱਸਾ ਭਰਾ ਕਹਿੰਦੇ ਆਪਣਾ ਆ ਗਿਆ ਗੱਡੀ ਨੋਵਾ ਲੈ ਕੇ,
ਵਧੀਆ ਜੀ।
ਨੋਵਾ ਲੈ ਕੇ ਆ ਗਿਆ ਜੱਸਾ ਭਰਾ ਆਪਣਾ, ਤੁਸੀਂ ਦੇਖ ਸਕਦੇ ਆ। ਜੱਸਾ ਭਰਾ ਦੇਖੋ ਤੁਸੀਂ ਇੱਧਰ ਨਾ ਦੇਖੋ, ਸੀਟ ਕਿੱਥੇ ਗਈ। ਉਹ ਮਿਲਦੀ ਆ ਵੇ।
ਸਿਰਾ ਹੀ ਲਾ
ਜੱਸੇ ਕੀ ਹੋਇਆ ਵੇ? ਹਾਲਾ ਮਾਲੀ ਨਾਲ ਲੱਗਾ ਭੈਣ ਦਾ ਯਾਰ।
ਸਿਰਾ ਹੀ ਲੱਗ ਗਈ ਆਹ ਆਹ ਤਾਂ ਸਿਰਾ ਹੀ ਲਾਤੀ।
ਸੌਰੀ ਸਰ।
ਧਵਾਈ ਹੈ ਨਾ ਵਿੱਚੋਂ।
ਧਵਾਈ ਆ, ਪਾਣੀ ਮਰਾਇਆ, ਤੁਸੀਂ ਦੇਖ ਸਕਦੇ ਆ।
ਪਰੇ ਵੀ ਮਾੜਾ ਆ ਦੁਬਾਰਾ ਦਿਖਾਇਆ ਲੱਗਦਾ ਨਾ ਵਿੱਚ।
ਨਹੀਂ ਨਹੀਂ ਤਾਂ ਅੱਗੇ ਹੀ ਹੁੰਦਾ।
ਨਹੀਂ, ਆ ਪੈਚੀ ਰਖਾਏ ਆ ਵਿੱਚ ਨੇ।
ਪੰਜ ਥੋੜੀ ਮੈਂ ਇੱਦਾਂ ਆ।
ਜੰਗਾਲ ਪਿਆ ਵਿੱਚ। ਜੱਸੇ ਇੰਨੀ ਗੱਡੀ ਵਧੀਆ ਮਾਮਾ।
ਉਹ ਥੋੜੀ ਤਾਂ ਮੇਰੀ ਪੈਂਟ ਵੀ ਗਿੱਲੀ ਹੋ ਗਈ ਆ, ਉਹ
ਕਾਹਦਾ
ਉਹ ਕਾਹਤੋਂ?
ਆ ਸੀਟਾਂ ਵੀ ਗਿੱਲੀਆਂ
ਉਹ ਵਾਲਾ ਸਾਡੇ ਵਾਲੀ ਸਕੋਰਪੀਓ ਲੈ ਜਾਣੀ ਸੀ, ਉਹ ਸਾਡੇ ਵਾਲੀ ਉੱਥੇ ਖੜੀ ਸੀ।
ਹੈ। ਚੱਲ ਭੈਣ ਚੋਦਾ ਛਾਤਾ ਰੱਖ
ਸਾਡੇ ਆਰਟੀਗਾ ਕਿੱਥੇ ਖੜੀ ਆ?
ਆ ਠੀਕ ਆ, ਕਿੱਥੇ ਲੱਗੀ?
ਆਰਟੀਗਾ ਮੰਮਾ ਸਾਡੇ ਵਾਲੇ ਫੋਨ ਕਰ ਲੈਣਾ ਸੀਗਾ, ਜੇ ਮੰਮਾ ਡੈਡੀ ਹੁਣਾਂ ਦਾ ਆ ਜਾਣਾ ਸੀਗਾ।
ਆੜੀ ਆ ਸਾਲੇ ਅਮਨ ਹੋਣੀ ਲੈ ਗਿਆ
ਗੱਡੀ ਗੱਡੀ ਕਿੱਥੇ ਮੰਮਾ ਰਹਿਣਾ?
ਡੈਡੀ ਤੇ ਨੇ ਤਾਂ ਰਹਿਣਾ ਹੋਣਾ ਵੀ। ਹਾਂ, ਗੱਡੀ ਕਿੱਥੇ ਲਾਈ ਗਿਆ ਭੋਸੜੀ ਦਾ? ਕਿਹੜਾ ਫੁੱਦੂ ਡਰਾਈਵਰ ਗੱਡੀ ਇੱਥੇ ਗੱਭੇ ਚ ਲਾ ਗਿਆ।
ਡਰਾਈਵ ਕਰਦਾ ਭੈਣ ਚੋਦ। ਕਨੈਕਟਰ ਸੀਟ ਕਿੱਥੇ ਆ ਓਏ? ਭੈਣ ਚੋਦ ਕਨੈਕਟਰ ਸੀਟ ਘਰੇ ਲਾ ਆ, ਘਰੇ ਤਾਂ ਗਿਆ ਕਨੈਕਟਰ ਸੀਟ।
ਉਹ ਇਹਦਾ ਘਰੇ ਰੱਖਿਆ ਆ, ਘਰੇ ਰੱਖੀ ਆ।
ਕੰਡਕਟਰ ਭੈਣ ਚ ਰੌਲਾ ਵਾ, ਉਹਦੇ ਪਿੱਛੇ ਲਾ ਕੇ ਰੱਖਿਆ
ਸਹੀ ਆ, ਸਹੀ ਆ ਭਰਾਵਾ, ਸਹੀ ਆ। ਜੱਸੇ ਵੀ ਨੀ ਕਰਾਉਂਦੇ ਅੱਤ ਪੂਰੀ। ਹੁਣ ਮਿੱਤਰੋ ਚੱਲੇ ਆ ਕਹਿੰਦੇ।
ਜੱਸੇ ਪਰਨਾ ਹੀ ਬੰਨਿਆ ਆ ਹੈ, ਪੱਗ ਨਹੀਂ ਬੰਨੀ।
ਹੈ। ਆ ਕੇ ਯਾਰ ਲੇਟ।
Alongside Geezer. Run it, run it, run it. Run it, run it. All them girls now they dance, we run it. They they not kill it, but get it.
You the one I do, you're my heart, you're my soul. ਮੇਰੀ ਜਿੰਦੜੀ ਹੈ ਤੂੰ, ਤੇਰੇ ਨਾਲ ਤੇਰੇ ਬਤੇਰੇ। You the one I
ਖੋਲ ਕੇ ਵਾਹਿਗੁਰੂ ਬੋਲ ਕੇ ਸੀਟ ਤੇ ਬਹਿ ਬੱਲੀਏ, ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਮਾਪਿਆਂ ਦੀ ਗੱਲ ਚੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਮਾਪਿਆਂ ਦੀ ਗੱਲ ਚੱਲੀਏ।
ਕੇਸਰੀ ਮੈਦਾਨ ਫਤਿਹ ਕਰੀ ਖੜਾ ਨੀ, ਸ਼ੌਕ ਰਾਜੇ ਜੱਟ ਨੇ ਖੜਾਉਂਦੇ ਚਾਵਾਂ ਨਾਲ ਨੀ। ਨਵੀਂ ਝੰਮੇ ਜੇ ਬਸ਼ੇਰੀ ਰੱਖਾਂ ਥਾਵਾਂ ਨਾਲ ਨੀ। ਤੇ ਘੱਟ ਵੀ ਨਾ ਪਾਇਆ ਏ ਪਠਾਣੀ ਕੁੜਤਾ, ਐਵੇਂ ਤਾਂ ਨੀ ਦਿੰਦੇ ਮੁੱਛਾਂ ਨੂੰ ਮਰੋੜੇ ਨੀ। ਗੱਭਰੂ ਦੀ ਗਰਮ ਤਸੀਰ ਬੱਲੀਏ, ਜਿਵੇਂ ਮੱਚੂਕੇ ਬਲੱਡ ਲੈਣ ਵਾਲੇ ਘੋੜੇ ਦੀ। ਗੱਭਰੂ ਦੀ ਗਰਮ ਤਸੀਰ ਬੱਲੀਏ, ਜਿਵੇਂ ਮੱਚੂਕੇ ਬਲੱਡ ਲੈਣ ਵਾਲੇ ਘੋੜੇ।
ਕੁਐਸਚਨ।